ਸਵਾਗਤ ਆ ਸਾਰਿਆਂ ਦਾ ਮਿੱਤਰੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਤਰੀਕ 19 9ਵਾਂ ਮਹੀਨਾ 2025, ਪਸ਼ੂ ਮੰਡੀ ਮਾਨਸਾ ਤੇ ਖੜ੍ਹੇ ਆ। ਦਿਖਾਵਾਂਗੇ ਵਿਕਰੀ ਵਾਲੇ ਨਗ ਜਿਹੜੇ ਅੱਗੇ ਕਵਰ ਕਰਕੇ ਵੀਡੀਓ ਦੇ ਵਿੱਚ। ਸੋ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ, ਲਾਈਕ ਵੀ ਕਰ ਦਿਆ ਕਰੋ। ਜਿਹੜੇ ਭਰਾ ਨਵੇਂ ਹੋ ਬਾਈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਜੋ ਫਿਰ ਵਿਕਰੀ ਵਾਲੇ ਨਗ ਜਿਹੜੇ ਕਵਰ ਕਰਕੇ ਤੁਹਾਡੇ ਨਾਲ ਕਰਦੇ ਹਾਂ ਸਾਂਝੇ। ਹੁਣ ਇੱਕ ਵਾਰੀ ਤੁਰਦੀ ਨੂੰ ਚੈੱਕ ਕਰ ਲਿਓ ਬਾਈ, ਹਰਿਆਣੇ ਚੋਂ ਲੈ ਕੇ ਆਇਆ। ਸਾਰੀ ਜਾਣਕਾਰੀ ਬਾਈ ਹੋਰਾਂ ਤੋਂ ਹੀ ਲਵਾਂਗੇ। ਇੱਕ ਵਾਰੀ ਤੁਰਦੀ ਨੂੰ ਜੱਜ ਕਰ ਲਿਓ। ਥਣਾਂ ਹਵਾਨੇ ਦੀ ਬਿਲਕੁਲ ਸਾਫ਼ ਆ ਮੱਝ ਤੇ ਚੰਗੀ ਬਾਡੀ ਬਣਤਰ ਦੀ ਆ, ਬਿਲਕੁਲ ਤਾਜ਼ੀ ਸੂਈ ਆ। ਡਿਟੇਲ ਸਾਰੀ ਬਾਈ ਹੋਰਾਂ ਨੂੰ ਪੁੱਛ ਲਾਂਗੇ। ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ। ਮੋੜ ਲਿਆ ਬਾਈ। ਦੇਖੋ ਬਾਡੀ ਲਾਈਨ ਦੀ ਚੰਗੀ ਚੈੱਕ ਕਰ ਲਿਓ, ਸੋਹਣੀ ਬਣਤਰ ਦੀ ਚੰਗੀ ਆ, ਸਿੰਗ ਸੁੰਗ ਬਿਲਕੁਲ ਕੁੰਡਾ, ਸੋਹਣੀ ਫੇਸ ਕੁਆਲਿਟੀ ਤੇ ਉਨੇ ਹੀ ਸਾਫ਼ ਲੇਵਾ ਵੀ। ਦੇਖੋ ਬਿਲਕੁਲ ਸਾਫ਼ ਥਣ ਹਵਾਨਾ ਤੇ ਬੜਾ ਬਾਕਮਾਲ ਲੇਵਾ ਤਿਆਰ ਕਰਿਆ ਕਰਮ ਵਾਲੀ ਨੇ। ਦੁੱਧ ਵੀ ਚੰਗਾ ਹੋਣਾ ਇਹਦੇ ਥੱਲੇ। ਬਾਕੀ ਜਾਂ ਜਿਹੜੀ ਆਪਾਂ ਜਾਣਕਾਰੀ ਸਾਰੀ ਬਾਈ ਮਾਲਕ ਤੋਂ ਹੀ ਲੈਣੀ ਆ। ਹਰਿਆਣੇ ਚੋਂ ਬਾਈ ਲੈ ਕੇ ਆਏ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿੱਥੋਂ ਆਇਆ ਬਾਈ?
ਕੈਥਲ ਜ਼ਿਲ੍ਹੇ ਤੋਂ ਜੀ।
ਜ਼ਿਲ੍ਹਾ ਕੈਥਲ, ਹਰਿਆਣੇ ਚੋਂ ਆਇਆ।
ਹਾਂਜੀ।
ਠੀਕ ਆ। ਇਹ ਜਿਹੜੀ ਮੱਝ ਆਪਾਂ ਤੋਰ ਕੇ ਦਿਖਾਈ ਆ, ਸੂਆ ਕਿਹੜਾ ਸੂਪੀ ਇਸ ਵਾਰ?
ਸੂਆ ਤੀਜਾ ਸੂਈ ਹੈ ਜੀ।
ਤੀਜਾ ਸੂਆ ਇਸ ਵਾਰ ਸੂਈ ਆ।
ਹਾਂਜੀ।
ਕਦੋਂ ਸੂਈ ਆ ਬਾਈ?
ਇਹ ਰਾਤ ਸੂਈ ਹੈ ਜੀ।
ਰਾਤ ਸੂਪੀ। ਬੱਚਾ ਕੀ ਦੇਤਾ?
ਬੱਚਾ ਕੱਟਾ ਹੈ ਜੀ ਥੱਲੇ।
ਬੱਚਾ ਮਗਰ ਕੱਟਾ, ਦੇਖ ਸਕਦੇ ਹੋ ਬਾਈ ਤੁਸੀਂ, ਮਗਰ ਬੱਚਾ ਕੱਟਾ, ਬਿਲਕੁਲ ਤਾਜ਼ੀ ਸੂਈ ਆ, ਰਾਤ ਸੂਈ ਆ ਬਾਈ ਕਹਿੰਦਾ। ਤੇ ਬੌਲਾ ਬੂਲਾ ਕੱਢਿਆ ਕੋਈ ਮਾੜਾ ਮੋਟਾ?
ਬੌਲਾ ਜੀ ਰਾਤ ਵੀ ਕੱਢਿਆ 2-3 ਕਿਲੋ, ਤੜਕੇ ਵੀ ਕੱਢਿਆ ਜੀ।
ਅੱਛਾ, 2-4 ਕਿਲੋ ਬੌਲਾ ਮਤਲਬ ਕੱਢਤਾ।
ਹਾਂਜੀ।
ਠੀਕ ਆ। ਤੇ ਬਾਕੀ ਲੈ ਵੀ ਚੈੱਕ ਕਰ ਲਿਓ ਤੁਸੀਂ। ਤੇ ਦੁੱਧ ਕਿੰਨਾ ਕੱਢ ਦੂਗੀ ਬਾਈ?
ਦੁੱਧ ਜੀ 17-18 ਲੀਟਰ ਦੀ ਓਟ ਹੈ ਮੈਂਸ ਦੀ।
17-18 ਕਿਲੋ।
ਹਾਂਜੀ।
ਠੀਕ ਆ। ਪਾ ਦੂਗੀ ਖੁੱਲਾ?
ਹਾਂਜੀ, ਆਰਾਮ ਨਾਲ।
ਤੇ ਚਵਾਈ ਚੁਵੀ ਦੀ ਚੰਗੀ ਆ ਪੋਲੀ ਆ?
ਬਿਲਕੁਲ ਓਕੇ ਜੀ, ਜਮਾ।
ਠੀਕ ਆ ਬਾਈ। ਤੇ ਰੇਟ ਇਹਦਾ?
ਹਾਂਜੀ।
ਰੇਟ?
ਰੇਟ ਮੁੱਲ ਜੋ ਮਰਜ਼ੀ ਕਰਾ ਲਓ ਜੀ, 1.30 ਦੀ ਮੈਂ ਦੇ ਦਿਆਂ।
1,30,000। ਹੋਰ ਹੋ ਜੂ ਮਾਣ ਤਾਨ ਵਿੱਚ ਖੁੱਲਾ?
ਹੋ ਜੂ ਜੀ ਮੌਕੇ ਤੇ।
ਠੀਕ ਹੈ। ਤੇ ਸੰਪਰਕ ਆਪਣਾ?
ਹਾਂਜੀ।
ਸੰਪਰਕ ਨੰਬਰ?
ਫੋਨ ਨੰਬਰ ਜੀ?
ਹੂੰ।
ਨੰਬਰ ਦਾ ਆਪਣਾ
88140 54132।
ਹੂੰ। ਠੀਕ ਹੈ, ਲੈ ਬਣਾ ਲਓ ਸੰਪਰਕ ਵੀ। 1.35 ਰੇਟ ਤੇ ਮਾਣ ਤਾਨ ਵਿੱਚੋਂ ਜਿਹੜਾ ਖੁੱਲਾ ਹੋ ਜੂ। ਥਣ ਹਵਾਨੇ ਦੀ ਮੱਝ ਜਿਹੜੀ ਬਿਲਕੁਲ ਸਾਫ਼ ਆ ਬਈ, ਦੇਖੋ ਚਾਰੋਂ ਥਣ ਇੱਕੋ ਜੇ ਤੇ ਫੁੱਲ ਗੈਪ ਵਾਲਾ ਥਣ। ਨਹੀਂ, ਸਿੰਗਲ ਹੱਡੀ 'ਚ ਮੱਝ ਆ, ਦੁੱਧ ਵਾਲੀ ਮੱਝ ਆ, ਬਣਾ ਲਿਓ ਸੰਪਰਕ। ਪਸ਼ੂ ਮੰਡੀ ਮਾਨਸਾ। ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਬਾਈ। ਜਿਹੜੇ ਭਰਾ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਲਾਈਕ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਅੱਗੇ ਚੱਲ ਕੇ ਤੁਹਾਨੂੰ ਹੋਰ ਜਿਹੜੇ ਵਿਕਰੀ ਵਾਲੇ ਨਗ ਕਵਰ ਕਰਕੇ ਦਿਖਾਉਣੇ ਆ। ਬਣੇ ਰਹੋ ਵੀਡੀਓ ਦੇ ਨਾਲ ਐਂਡ ਤੱਕ। ਪਸ਼ੂ ਲੈ ਵੀ ਇੱਕ ਮੱਝ ਦਿਖਾਉਂਦੇ ਆ ਤੁਹਾਨੂੰ। ਸਿੰਗ ਥੋੜਾ ਜਿਹਾ ਜ਼ਰੂਰ ਖੁੱਲਾ, ਬਾਡੀ ਬਣਤਰ ਦੀ ਚੰਗੀ ਆ ਤੇ ਥਣ ਹਵਾਨੇ ਦੀ ਵੀ ਬਿਲਕੁਲ ਸਾਫ਼ ਆ। ਦੇਖੋ ਲੇਵਾ ਲੂਵਾ ਬੜਾ ਸਾਫ਼ ਆ ਕਰਮ ਵਾਲੀ ਦਾ, ਸਿੰਗ ਜ਼ਰੂਰ ਖੁੱਲਾ, ਮੱਥੇ 'ਚ ਫੂਲ ਆ ਤੇ ਚੰਗੀ ਬਾਡੀ ਬਣਤਰ।
ਚੌਥਾ ਸੂਆ ਸੂਪੀ ਬਈ ਇਸ ਵਾਰ, ਬੱਚਾ ਦੇ ਤਾਂ ਕੱਟੀ ਹੈ। ਸੂਈ ਕਿੰਨੇ ਕੁ ਦਿਨਾਂ ਦੀ ਆ ਬਾਈ?
ਸੂਈ 10 ਦਿਨ।
10 ਦਿਨ ਹੋ ਗਏ ਸੂਈ ਨੂੰ। ਠੀਕ ਆ। ਦੁੱਧ ਕਿੰਨਾ ਕਾ ਬਾਈ ਹੁਣ?
ਦੁੱਧ 10 ਲੀਟਰ ਤਿਆਰ ਆ।
ਦੁੱਧ 10 ਦਿਨਾਂ ਦੀ ਸੂਈ ਥੱਲੇ 10 ਲੀਟਰ ਤਿਆਰ ਆ। ਪੂਰਾ ਤਸੱਲੀ ਵਾਲਾ, ਦੋ ਡੰਗ ਚਾਰ ਡੰਗ ਅਗਲਾ ਡੱਬੇ ਮਰਵਾ ਲੇ। ਚਵਾਈ ਚਬੂਈ ਦੀ ਪੋਲੀ ਆ ਬਾਈ, ਚੰਗੀ ਆ। ਠੀਕ ਆ। ਤੇ ਆਪਣਾ ਪਿੰਡ?
ਪਿੰਡ ਚੈਨੇ ਵਾਲਾ।
ਫੋਨ ਨੰਬਰ ਬਾਈ?
98782 926।
ਠੀਕ ਆ ਬਾਈ। ਠੀਕ ਆ। ਤੇ ਰੇਟ ਇਹਦਾ ਫਿਰ?
120।
1,20,000। ਮਾਨਤਾਨ ਹੋ ਜੂ ਵਿੱਚ ਖੁੱਲਾ?
ਮਾਨਤਾਨ।
ਠੀਕ ਆ। ਲੈ ਵੀ ਆਹ ਬਾਈ ਦੀ ਮੱਝ ਸੀ, ਦਿਖਾਤੀ ਤੈਨੂੰ। ਸੂਆ ਇਹ ਸੂਈ ਸੀ ਬਾਈ ਚੌਥਾ?
ਚੌਥਾ।
ਚੌਥਾ। ਲੈ ਵੀ ਬਿਲਕੁਲ ਸੱਚ ਬੋਲਿਆ ਬਾਈ ਨੇ, ਨਹੀਂ ਦੂਜਾ ਤੀਜੇ ਸੂਏ ਤੋਂ ਕੋਈ ਵਾਧਾ ਨਹੀਂ। ਚੌਥਾ ਸੂਆ ਸੂਈ ਆ। ਘਰ ਦੀ ਆ ਬਾਈ ਆਪਣੀ? ਘਰ ਦੀ ਮੱਝ ਆ। ਬਣਾ ਲਿਓ ਸੰਪਰਕ ਬਾਈ ਨਾਲ। ਮੱਝ ਚੰਗੀ ਆ, ਥਣ ਹਵਾਨੇ ਦੀ ਬਿਲਕੁਲ ਸਾਫ਼। ਦੇਖੋ ਮਗਰ ਬੱਚਾ ਕੱਟੀ ਬਾਈ, ਮਗਰ ਬੱਚਾ ਵੀ ਕੱਟੀ ਆ। ਦੇਖੋ ਲੇਵਾ ਲੂਆ ਬੜਾ ਬਾ ਕਮਾਲ ਆ ਯਾਰ। ਦੇਖੋ ਚਾਰੋਂ ਥਣ ਇੱਕੋ ਜਿਹੇ ਤੇ ਫੁੱਲ ਗੈਪ ਵਾਲਾ ਥਣ ਆ ਬਾਈ।
ਤੂੰ ਮੈਨੂੰ ਪੂਰੀ ਕੱਟੀ, ਉਹੀ ਗੱਲਾਂ ਚੱਲੀ ਜਾਂਦੀਆਂ ਪੂਰੀ ਕੱਟੀ ਦੀ।
ਬਣਾ ਲਿਓ ਸੰਪਰਕ।
ਕਰਾ ਲਿਆ ਇੱਕ ਕੱਟੀ ਤੇ ਹੁਣ ਫੇਰ ਪਰਸੋਂ ਤੇ ਕਰਾ ਕੇ ਲਿਆ।
ਲੈ ਵੀ ਇੱਕ ਮੱਝ ਤੁਹਾਨੂੰ ਹੋਰ ਦਿਖਾਉਂਦੇ ਹਾਂ, ਘਰ ਦੀ ਰੱਖੀ ਹੋਈ ਮੱਝ ਆ। ਇੱਕ ਵਾਰੀ ਖੜੀ ਤੇ ਨਿਗਾਹ ਮਾਰ ਲਿਓ। ਸਿੰਗ ਸੁੰਗ ਬਿਲਕੁਲ ਕੁੰਡਾ, ਸੋਹਣੀ ਫੇਸ ਕੁਆਲਿਟੀ ਤੇ ਥਣ ਹਵਾਨੇ ਦੀ ਬਿਲਕੁਲ ਸਾਫ਼,
क्या दाम कर रहे भैया इसका?
ਬਿਲਕੁਲ ਸਾਫ਼ ਥਣ ਹਵਾਨੇ ਦੀ ਹੈ। ਚਾਰੋਂ ਥਣ ਇੱਕੋ ਜਿਹੇ, ਸੋਹਣਾ ਮੁੱਠੀ ਚਬਾਈ ਵਾਲਾ ਥਣ ਆ ਯਾਰ ਬਾਈ। ਬਾਕੀ ਨਿਗਾਹ ਮਾਰ ਲਿਓ ਤੁਸੀਂ। ਲੈ ਵੀ ਦੇਖ ਲੈ, ਸੋਹਣੀ ਫੇਸ ਕੁਆਲਿਟੀ ਆ, ਕੁੰਡਾ ਸਿੰਗ ਆ ਤੇ ਬਣਤਰ ਬੁੰਤਰ ਵੀ ਚੰਗੀ ਆ।
ਤੇ ਪੁੱਛਾਂਗੇ ਯਾਰ ਇਹਦਾ ਵੀ ਸੋਹਣੀ ਆ ਮੱਝ
ਦੇਖੋ
ਤੇ ਇਹਨਾਂ ਦੀ ਆਪ ਦੀ ਘਰੇਲੂ ਮੱਝ ਹੈਗੀ।
ਘਰ ਦੀ ਮੱਝ ਆ ਬਾਈਆਂ ਦੀ।
ਇਹਦਾ ਡਿਟੇਲ ਪੁੱਛਾਂਗੇ
ਡਿਟੇਲ ਪੁੱਛਦੇ ਆ ਬਾਈਆਂ ਨੂੰ ਕਿਹੜਾ ਸੂਆ ਸੂਪੀ।
ਕਿੰਨਾ ਕੁ ਦੁੱਧ ਹੈ।
ਮਾਮੂਲੀ ਜੀ ਸਾਈਡ ਜ਼ਰੂਰ ਆ ਬਹਿਣੀ ਵਾਲੀ ਸਾਈਡ ਤੇ ਬਾਕੀ ਉਹ ਪੁੱਛ।
ਇਹ ਚੁੰਗ ਆਉਂਦੀ ਹੈ।
ਠੀਕ ਆ, ਚੁੰਗ ਗਈ।
ਯਾਰ ਪਿੰਡ ਕਿਹੜਾ ਆਪਣਾ ਖਾਸਾ ਜੀ?
ਅਲੀ ਸ਼ੇਰ।
ਅਲੀ ਸਰ। ਸੂਏ ਕਿਵੇਂ ਹੁਣ ਅੱਜ?
ਦੂਏ ਦੂਏ ਜੀ ਦੀ ਹੈ।
ਦੂਜੇ ਆ?
ਹਾਂ, ਦੂਜੇ ਜੀ।
ਘਰ ਦੀ ਆ ਬਾਪੂ ਆਪਣੀ?
ਹਾਂਜੀ, ਕਰੂਗਾ ਜੀ, ਕਰੂਗਾ।
ਠੀਕ,
ਮਗਰ ਕੱਟਾ?
ਕੱਟਾ ਜੀ।
ਅੱਛਾ।
ਮਗਰ ਬੱਚਾ ਕੱਟਾ।
ਓਏ ਚਾ ਕੱਪੜਾ ਕਰੀਏ ਕਿ ਥੋੜੀ
ਤੇ ਦੁੱਧ ਕਿੰਨਾ ਦਿੰਦੀ ਆ ਹੁਣ?
10 ਲੀਟਰ ਯਾਰ, ਵੱਧ ਨਹੀਂ ਐਵੇਂ 11 ਨਾ 12 ਕਰੀਏ।
ਠੀਕ ਹੈ। ਲੈ ਬਿਲਕੁਲ ਜਾਇਜ਼ ਕਿਹਾ ਬਾਪੂ
ਅੱਛਾ,
10 ਤੋਂ ਵੀ ਮਾੜਾ ਮੋਟਾ ਪਾਈਆ ਘਟਦਾ ਹੋਊ, ਵੱਧ ਨਹੀਂ ਹੋਣਾ ਐਵੇਂ ਕਿ ਗੱਪ ਮਾਰਦਾ।
ਨੇ। ਠੀਕ ਹੈ, ਜਾਇਜ਼ ਗੱਲ ਆ ਬਾਪੂ
ਸੱਚੀ ਗੱਲ ਆ ਹਨਾ,
ਹੋਰ ਐਵੇਂ
ਹਨਾ।
ਕੋਈ ਗੱਪ ਵਾਲੀ ਗੱਲ ਨਹੀਂ।
ਕੀ ਫਾਇਦਾ ਐਵੇਂ?
ਹਾਂ,
ਹਾਂ, ਮੈਂ ਝੂਠ ਬੋਲ ਕੇ ਹਨਾ।
ਨਾ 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 ਨਾ, ਤੇਰੇ ਸਾਹਮਣੇ ਵੀ ਕੀ ਫਾਇਦਾ,
ਅੱਛਾ, ਠੀਕ ਹੈ।
ਤੇ ਰੇਟ ਕੀ ਰੱਖਦਾ ਬਾਪੂ ਇਹਦਾ ਫਿਰ ਜਾਇਜ਼ ਆ ਵੇਚਣ ਵਾਲਾ ਦੱਸੀ।
ਗਲਤ ਗੱਲ। ਕਰ ਦਾਂਗੇ ਪੰਜ ਪੰਜ ਮੰਨਦਾ ਨਾ।
ਇੱਕ ਪੰਜ ਚ ਮਾਨਤਾਨ ਹੋ ਜੂ।
ਹਾਂ, ਕਰ ਦਾਂਗੇ।
ਠੀਕ ਆ। ਫੋਨ ਨੰਬਰ ਆਪਣਾ?
97795 20611।
ਇੱਕ ਵਾਰੀ ਹੋਰ।
97795 20611।
ਠੀਕ ਹੈ, ਠੀਕ ਹੈ। ਚਵਾਈ ਚਬੂਈ ਦੀ ਚੰਗੀ ਹੈ, ਪੋਲੀ ਹੈ?
ਠੀਕ ਆ, ਹਾਂ ਜੀ।
ਇੱਕ ਡੰਗ ਚ ਹੋਵੇ, ਦੋ ਡੰਗ ਚ ਹੋਵੇ।
ਹਾਂ
ਲੈ ਵੀ ਬਣਾ ਲਿਓ ਸੰਪਰਕ।
ਅੱਛਾ, ਤਸੱਲੀ ਕਰਕੇ ਲਿਜਾ ਸਕਦਾ ਬੰਦਾ।
ਇੱਕ ਪੰਜ ਚੋਂ ਮਾਨਤਾਨ, ਤਸੱਲੀ ਕਰਕੇ ਲੈ ਲਿਓ।
ਇੱਕ ਆਪਣੀ ਕੱਟੀ ਆਪਦੀ ਸੀਗੀ।
ਹਾਂ ਜੀ, ਹਾਂ ਜੀ, ਕਰੂ ਇਕੱਠਾ।
ਅੱਛਾ, ਠੰਡੀ ਸੀ ਬਹੁਤ ਆ, ਕੋਈ ਹੱਥ ਹੁੱਥ ਪੈਣ ਵਾਲੀ ਗੱਲ ਤਾਂ ਨਹੀਂ?
ਘਰ ਦੀ ਮੱਝ ਆ ਬਾਈ।
ਨਾ।
ਕੀ ਰੇਟ ਚ ਤੇ ਕਿੰਨੇ ਦੁੱਧ ਦੀ ਮਾਲਕ ਤੇ ਕਿਵੇਂ ਸੂਏ
ਲੈ ਵੀ ਆ ਮੀਣੀ ਦਿਖਾਉਂਦੇ ਤੁਹਾਨੂੰ, ਇੱਕ ਵਾਰੀ ਤੁਰਦੀ ਤੇ ਨਿਗਾਹ ਮਾਰ ਲਿਓ, ਬਾਕੀ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ।
ਦੀ ਗੱਲ ਕੀਤੀ ਆ। ਆ ਜਾ ਉਰੇ ਨੂੰ ਆ ਜਾ ਸੱਜਣਾ। ਇਹਦੇ ਮਗਰ ਬੱਚਾ ਕੀ ਹੈ?
ਕੱਟਾ ਜੀ ਇਹਦੇ ਮਗਰ।
ਕੱਟਾ। ਕਿੰਨੇ ਕੁ ਦਿਨਾਂ ਦੀ ਸੂਈ ਆ?
ਇਹ ਸੂਈ ਹੈ ਜੀ 15 ਦਿਨਾਂ ਦੀ।
15 ਦਿਨਾਂ ਦੀ। ਤੇ ਸੂਏ ਕਿਵੇਂ ਚ?
ਦੂਜੇ ਆ ਜੀ।
ਦੂਜੇ ਆ। ਠੀਕ ਹੈ। ਤੇ ਹੁਣ ਕੀ ਡਿਮਾਂਡ ਕਰਦੇ ਜੀ?
1.20 ਕਰਦੇ।
1.20। ਮੌਕੇ ਤੇ ਐਂ ਜੇਬ ਚ ਪਾਉਣ ਵਾਲੀ ਗੱਲ ਕਰ, ਐ ਟਚਕਾਰ ਨਾ ਮਾਰ ਵਪਾਰੀਆਂ ਵਾਲੀ।
1.10 ਦੀ ਦੇ ਦਿਆਂਗੇ।
1.10 ਦੀ ਦੇ ਦੋਗੇ? ਤੇ ਪਿੰਡ ਕਿਹੜਾ ਆਪਣਾ?
ਮੀਰਪੁਰ ਕਲਾਂ ਜੀ।
ਮੀਰਪੁਰ ਕਲਾਂ। ਠੀਕ। ਤੇ ਮੋਬਾਈਲ ਨੰਬਰ?
98156 ਜੀ 10702।
ਠੀਕ ਹੈ। ਲੈ ਆ ਵੀ ਇੱਕ ਵਾਰੀ 13 ਲੀਟਰ ਹੈਗਾ।
ਦੁੱਧ ਹੈਗਾ ਜੀ 13 ਲੀਟਰ ਇਹਦੇ ਥੱਲੇ ਤੇ।
ਠੰਡੀ ਸੀਲ ਕਿਵੇਂ?
ਹਾਂਜੀ, ਡੱਬੇ ਮਾਰ ਲਏ ਪਰ ਜਮਾ ਠੰਡੀ ਸੀਗਾ ਉਹਦੇ।
ਠੰਡੀ ਸੀਲ,
ਇਹੋ ਜੀ ਤਾਂ ਕੋਈ ਗੱਲ ਹੀ ਨਹੀਂ।
ਲੈ ਵੀ 13 ਲੀਟਰ ਦੁੱਧ, ਬਾਈ ਕਹਿੰਦਾ ਵੀ ਪੂਰੀ ਠੰਡੀ ਸੀਲ।
ਕੋਈ ਹੱਥ ਹੁੱਥ ਵਾਲੀ ਗੱਲ ਨਹੀਂ, ਕੋਈ ਜਵਾਕ ਜਬੂਕ ਕਿਵੇਂ ਮਰਜ਼ੀ ਚੋਣ।
ਆਹ ਦੇ ਮੈਂ ਕਿਹਾ ਥੱਲੇ ਬੜੀ ਜਾਣ ਜਵਾਕ ਭਾਉਂਦੀ ਤਾਂ ਕੀ ਚੌਂਦੀ ਹੈ।
ਮਗਰ ਬੱਚਾ ਕੱਟੀ ਆ ਬਾਈ, ਇੱਕ ਕੱਟਾ
ਅੱਛਾ ਜੀ।
ਹਾਂ,
ਮਗਰ ਕੱਟਾ ਬਾਈ,
ਮਗਰ ਕੱਟਾ, ਮਗਰ ਕੱਟਾ।
ਮਗਰ ਕੱਟਾ ਬਈ।
ਮਗਰ ਬੱਚਾ ਕੱਟਾ।
ਠੀਕ।
ਮੀਣੀ, ਚਿੱਟੀਆਂ ਅੱਖਾਂ, ਚੰਗੀ ਬੋਡੀ ਬਣਤਰ, ਥਣ ਹਵਾਨੇ ਦੀ ਬਿਲਕੁਲ
ਤੇ ਐ ਤਸੱਲੀ ਆ ਬਿਲਕੁਲ,
ਜਮਾ ਤਸੱਲੀ ਬਈ, ਚੋ ਕੇ ਲੈ ਆ ਬਈ।
ਸਾਫ਼,
ਇੱਕ ਡੰਗ ਚੋਵੇ, ਦੋ ਡੰਗ,
ਚਾਰੋਂ ਥਣ ਇੱਕੋ ਜਿਹੇ, ਪੀੜ੍ਹੀ ਦੇ ਪਾਵਿਆਂ
ਬੰਦੀ ਚਾਰ ਡੰਗ ਚੋ।
ਚਾਰ ਡੰਗ ਚੋਵੇ ਭਾਵੇਂ।
ਵਰਗੇ ਥਣ ਆ ਬਾਈ, ਤੇ ਬਿਲਕੁਲ ਸਾਫ਼ ਥਣ ਹਵਾਨੇ ਦੀ ਮੀਣੀ।
ਤੇ
ਕਰ ਲਿਓ ਸੰਪਰਕ ਬਾਈ ਨਾਲ, ਮੀਰਪੁਰ ਕਲਾਂ, ਜ਼ਿਲ੍ਹਾ ਨੂੰ ਮਾਨਸਾ ਪੈ ਜਾਂਦਾ। ਦੇਖ ਲੈ ਵੀ ਇੱਕ ਹੋਰ ਦਿਖਾਉਣਾ ਤੁਹਾਨੂੰ, ਤੁਰਦੀ ਤੇ ਨਿਗਾਹ ਮਾਰ ਲਿਓ, ਸਿੰਗ ਸੁੰਗ ਕੁੰਡਾ, ਸੋਹਣੀ ਫੇਸ ਕੁਆਲਿਟੀ ਤੇ ਚੰਗੀ ਬੋਡੀ ਬਣਤਰ। ਤੁਰਦੀ ਤੇ ਨਿਗਾਹ ਮਾਰ ਲਿਓ, ਥਣ ਹਵਾਨੇ ਦੀ ਬੜੀ ਸਾਫ਼ ਆ ਮੱਝ, ਤੇ ਡਿਟੇਲ ਸਾਰੀ ਬਾਈ ਤੋਂ ਪੁੱਛਾਂਗੇ ਆਪਾਂ ਇਹਦੀ। ਦੇਖੋ
ਦੁੱਧ ਦੇਣ ਵਾਲੀ ਮੱਝ ਹੈਗੀ। ਇੱਕ ਵਾਰੀ
ਦੁੱਧ ਵਾਲੀ ਮੱਝ ਆ, ਬਾਕੀ ਗੱਲਬਾਤ ਸਾਰੀ ਆਪਾਂ ਬਾਈ ਨਾਲ ਕਰਵਾਵਾਂਗੇ। ਤੇ ਇੱਕ ਵਾਰੀ ਨਿਗਾਹ ਮਾਰ ਲਓ ਯਾਰ, ਥਣ ਹਵਾਨਾ ਬੜਾ ਸਾਫ਼ ਆ, ਬਿਲਕੁਲ ਜੈਡ ਬਲੈਕ ਮੱਝ ਆ।
ਚੰਗਾ ਇਹਦੇ ਬਾਰੇ ਦੱਸ ਬਾਈ, ਕਿੰਨੇ ਸੂਏ ਆ ਇਹ ਮੱਝ?
ਇਹ ਤੀਜੇ ਸੂਏ ਜੀ।
ਤੀਜੇ ਆ। ਬੱਚਾ ਮਗਰ ਕੀ ਆ ਇਹਦੇ?
ਮਗਰ ਕੱਟੀ ਆ।
ਮਗਰ ਕੱਟੀ ਆ। ਠੀਕ ਹੈ।
ਕੱਲ 2 ਵਜੇ ਸੂਈ ਆ।
2 ਵਜੇ ਸੂਈ ਆ।
ਹਾਂ, ਤੇ ਪੈ ਗਈ।
ਜੇ ਜੂ ਰੁਕ ਕੇ ਪਈ ਆ।
ਜਮਾ ਓਕੇ ਜੀ।
ਤੇ ਕੀ ਰੇਟ ਚ ਹੁਣ ਇਹ?
ਇਹ 1.20 ਕਰ ਦਾਂਗੇ।
1.20 ਮੌਕੇ ਤੇ
ਦੇ ਦੇ 10 ਦੀ ਦੇ ਦਾਂਗੇ।
ਦੱਸ ਦੇ। ਤੇ
ਬੱਚਾ ਕੀ ਇਹਦੇ ਮਗਰ ਬਾਈ?
ਮਗਰ ਕੱਟੀ ਹੈ ਜੀ।
ਮਗਰ ਕੱਟੀ ਆ। ਤੇ ਆ ਪਹਿਲੀ ਵੀ ਆਪਣੀ ਆ ਇਹ ਆ।
ਨਹੀਂ, ਪਹਿਲੀ ਆ।
ਤੇ ਇਹ ਕਿੰਨੇ ਕੁ ਚਿਰ ਦੀ ਕੱਚੀ ਆ ਜੀ?
ਇਹ ਹਫਤਾ 10 ਦਿਨ ਲੈ ਜੂ ਜੀ।
ਹਫ਼ਤਾ 10 ਦਿਨ ਲੈ ਜੂ। ਤੋਰੇਗਾ ਮਾੜੀ ਜੀ? ਤੋਰ ਪੁੱਤ।
ਆਹ ਗੱਭਣ ਮੱਝ ਆ ਬਾਈ, ਇਹ ਇੱਕ ਹਫ਼ਤੇ ਦੀ ਕੱਚੀ ਆ,
ਇਹ ਕੁਛ ਕੁ ਦਿਨਾਂ ਦੀ ਕੱਚੀ ਆ ਜੀ।
ਹਾਂਜੀ,
ਮੋਟਾ ਸਾਹਿਬ ਵੀ ਕਿੰਨੇ ਕੁ ਦਿਨਾਂ ਤੱਕ?
ਬਸ ਹਫਤੇ ਦੇ ਵਿੱਚ ਸੂ।
ਹਫ਼ਤਾ 10 ਦਿਨਾਂ ਦੀ ਕੱਚੀ ਆ, ਤੇ ਥਣ ਹਵਾਨੇ ਦੀ ਸਾਫ਼ ਆ ਬਿਲਕੁਲ ਮੱਝ ਇਹ।
ਹਫ਼ਤੇ ਦੇ ਵਿੱਚ ਸੂ। ਕੀ ਰੇਟ ਰਿਕਾਰਡ ਰਹੂ ਜਾਂ ਤੇ ਦੁੱਧ?
13 ਕਿਲੋ ਦੂਜੇ ਸੂਏ ਸੂ।
ਪਹਿਲੇ ਸੂਏ, ਹੁਣ ਦੂਜੇ ਸੂਣਾ ਇਹਨੇ। ਹੁਣ ਕੀ ਉਮੀਦ ਹੈ?
ਛੱਡ ਜਾ ਜਾਂ ਤਾਂ ਤੂੰ।
ਕੋਈ ਤੇ ਦੂਜੇ ਸੂਏ ਦੱਸਦਾ ਬਾਈ ਨੇ ਨਾ
ਦੂਜੇ ਸੂਏ ਸੂ ਜੀ, 14-15 ਦਾ ਦੇਊ ਦੇਊ ਮੌਜ ਨਾਲ ਜੀ।
14-15 ਦੇਊ। ਕੀ ਰੇਟ ਤੇ?
ਇਹਦਾ 1.18 ਕਰਦੇ।
1.18।
ਹਾਂਜੀ।
ਠੀਕ।
ਮਾਨਤਾਨ ਹੋ ਜੂ ਵਿੱਚੋਂ ਬਾਈ ਇਹਦੇ?
ਵਿੱਚੋਂ ਕਰ ਦਿਆਂਗੇ ਮਾਣ ਤਾਣ। ਤੁਹਾਡੀ ਵੀਡੀਓ 62846 19374।
ਤੇ ਫੋਨ ਨੰਬਰ ਬਾਈ ਆਪਣਾ? ਠੀਕ ਹੈ। ਇਹ ਬਾਈ ਦਾ ਫੋਨ ਨੰਬਰ ਹੈ। ਪਿੰਡ ਕਿਹੜਾ ਬਾਈ ਆਪਣਾ?
ਪਿੰਡ ਖਿਆਲੀ ਚਹਿਲਾਂ ਵਾਲੀ, ਝਨੀਰ ਲਵੇ ਝਨੀ।
ਖਿਆਲੀ ਚਲਾਂ ਵਾਲੀ, ਨੇੜੇ ਝਨੀਰ।
ਹਾਂਜੀ।
ਦੋ ਮੱਝਾਂ ਬਾਈ ਲੈ ਕੇ ਆਇਆ ਆਹ, ਹਫ਼ਤੇ 10 ਦਿਨਾਂ ਦੀ ਕੱਚੀ ਆ।
ਤੁਹਾਡੀ ਵੀਡੀਓ ਦੇਖ ਕੇ ਆਊਗਾ ਜੀ, ਮਾਣ ਤਾਣ ਖੁੱਲ੍ਹਾ ਕਰ ਦਿਆਂਗੇ।
ਬਾਈ ਕਹਿੰਦਾ ਵੀ ਜੇ ਕੋਈ ਵੀਡੀਓ ਦੇਖ ਕੇ ਉਹਦਾ ਮਾਨਤਾਨ ਬਾਈ ਜਿਹੜਾ ਖੁੱਲਾ ਹੋ ਜੂ। ਨੰਬਰ 1 ਤੇ ਆਹ ਸੀਗੀ ਜਿਹੜੀ ਆਪਣੀ ਗੱਭਣ, ਹਫਤਾ 10 ਦਿਨਾਂ ਦੀ ਕੱਚੀ ਆ, ਤੇ ਆਹ ਸੀਗੀ ਸੂਈ ਸਵਾਈ, ਤਾਜੀ ਸੂਈ ਆ, ਰਾਤ ਹੀ ਸੂਈ ਆ ਬਾਈ ਇਹ।
ਉਹ ਤਾਜੀ ਤਾਜੀ ਸੂਈ ਹੈ। ਰਾਤ ਕੱਲ੍ਹ 2 ਕੁ ਵਜੇ ਸੂਈ ਆ ਪਿਛਲੇ ਪੈਰ, ਕੱਟੀ ਦਿੱਤੀ ਹੋਈ ਹੈ।
ਠੀਕ ਆ। ਬੱਚਾ ਇਹਨੇ ਕੀ ਦਿੱਤਾ ਹੈ? ਬੱਚਾ ਮਗਰ ਇਹਦੇ ਕੱਟੀ ਆ ਬਾਈ, ਦੇਖ ਲਓ। ਇਹਦਾ ਮੁੱਲ ਸੀਗਾ 1.20, ਮਾਨਤਾਨ ਇਹ 'ਚ ਵੀ ਹੋ ਜੂ ਖੁੱਲਾ।
1.20। ਮਾਣ ਤਾਣ ਇਹ 'ਚੋਂ ਵੀ ਹੋ ਜੂ।
ਚੰਗੀ ਦੁੱਧ ਵਾਲੀ ਮੱਝ ਆ, ਬਾਕੀ ਤਸੱਲੀ ਤੁਸੀਂ ਖੁਦ ਕਰਨੀ ਆ ਬਾਈ। ਬਣਾ ਲਿਓ ਸੰਪਰਕ।
ਬਾਈ ਪਹਿਲਾਂ ਦੱਸਦਾ, ਕਹਿੰਦਾ ਹਜੇ ਭਲੂਣ ਹੈ। ਇਹ ਤੋਰੋਗੇ? ਗੈਪ ਵਾਲਾ ਥਣ ਲੱਗਿਆ ਹੋਇਆ ਇਹਦਾ ਤੇ ਮੁੱਠੀ ਥਾਣਾ ਗੈਪ ਵਾਲਾ, ਝੋਟੀ ਸੁਨੱਖੀ ਆ। ਤੋਰਾ ਤਰਾ ਕਰੋ ਨਾ ਚੈੱਕ ਇੱਕ ਵਾਰੀ। ਆ ਲਓ ਜੀ, ਤੇ ਇਹ ਆ ਲਓ ਜੀ, ਤੋਰਾ ਤਰਾ ਕਰੋ ਇੱਕ ਵਾਰੀ ਚੈੱਕ ਕਰਨ ਵਾਲੀ ਦਾ। ਆ ਜਾ ਮਿੱਤਰਾ, ਪੁੱਛਦਾ ਡਿਟੇਲ ਤੇ ਫੇਸ ਕੁਆਲਿਟੀ ਕਰ ਲਓ ਇੱਕ ਵਾਰੀ ਚੈੱਕ। ਤੇ ਆ ਲਓ ਜੀ, ਇਹ ਦਿਖਾ ਦੇ ਇੱਕ ਵਾਰੀ। ਤੇ ਆ ਲਓ ਜੀ, ਸਾਰੀ ਡਿਟੇਲ ਪੁੱਛਦਾ। ਚਾਰੇ ਥਾਂ ਤੇ ਚਾਰੇ ਗੈਪ ਵਾਲੇ। ਆ ਲਓ ਜੀ। ਮਗਰ ਬੱਚਾ ਕੀ ਹੈ ਇਹਦੇ ਬਾਈ?
ਮਗਰ ਕੱਟੀ ਆ ਗਈ ਐ 51 ਦੀ।
M51 ਦੀ।
ਹਾਂਜੀ।
ਅੱਛਾ, ਤੇ ਦੁੱਧ ਕਿੰਨੇ ਲੀਟਰ ਕੱਢਦੀ ਹੁਣ ਇਹ?
ਦੁੱਧ ਹੁਣ ਬਾਈ ਯਾਰ 12 ਕਿਲੋ ਠੰਡਾ ਦੁੱਧ ਤਿਆਰ, ਕੋਈ ਮਿਣ ਕੇ ਲੈ ਲੀਟਰਾਂ ਨਾਲ।
ਅੱਛਾ, ਕਿਹੜਾ ਪਿੰਡ ਹੈ?
ਪਿੰਡ ਆਪਣਾ ਇਹ ਹੈਗਾ ਇੱਥੇ ਰਾਮਪੁਰਾ ਫੁੱਲ ਕੋਲ ਕਰਿਆੜਾ ਲਾਈ
ਕਰਾੜ ਵਾਲਾ, ਠੀਕ ਆ। ਤੇ ਸੂਏ ਕਿਵੇਂ ਦਾ? ਪਹਿਲੇ ਨਹੀਂ ਹੈ ਤਾਂ ਪਹਿਲੇ।
ਹੈ ਜੀ। ਹਾਂ, ਪਹਿਲਣਾ ਹੈ ਜੀ, ਦੰਦਾਂ ਦੇ ਦੋ ਦੰਦ ਹੈ ਜੀ।
ਅੱਛਾ, ਦੋ ਦੰਦ ਹੈ ਹਜੇ, ਠੀਕ ਆ। ਤੇ ਕੀ ਸੇਲ, ਕੀ ਰੇਟ ਮੰਗਦਾ?
ਹੈ ਜੀ। ਮੁੱਲ 95,000 ਰੁਪਏ ਜੀ।
ਦੇਣ ਲੈਣ ਵਾਲੀ ਗੱਲ?
ਹਾਂ, ਦੇਣ ਲੈਣ ਵਾ 90 ਦੇ ਦਾ।
90 ਦੇ ਦੋਗੇ, ਠੀਕ ਹੈ। ਤੇ ਮੋਬਾਈਲ ਨੰਬਰ
ਮੋਬਾਈਲ ਨੰਬਰ ਆਪਣਾ 7091989064 ਜੀ।
ਇੱਕ ਵਾਰੀ ਫਿਰ ਬੋਲੇ।
7091989064 ਜੀ।
ਅੱਛਾ, ਠੀਕ ਆ।
100 ਕਿਲੋਮੀਟਰ ਦੀ ਪਹੁੰਚ ਵੀ ਫ੍ਰੀ ਕਰ ਦਿਆਂਗੇ ਜੀ।
ਤੇ ਆ ਮਗਰ ਕੱਟਾ, ਮਗਰ ਕੱਟੀ ਹੈ, ਮਗਰ ਕੱਟੀ ਹੈ, ਠੀਕ ਹੈ।
ਕੱਟੀ ਜੀ।
ਲੈ ਬਾਈ, ਆ ਦੂਰੋਂ ਦੇਖ ਲਓ ਇੱਕ ਵਾਰੀ, ਫੇਸ ਕਰ ਲਓ ਚੈੱਕ ਕਰਮ ਵਾਲੀ ਦਾ ਇੱਕ ਵਾਰੀ।
ਇੱਕ ਆ ਗਾਂ ਆਪਣੇ ਕੋਲੇ ਜੀ।
ਤੇ ਆਹ ਦੇਖੋ, ਥਾਂ ਦੇਖ ਲਓ। ਤੇ ਆ ਇੱਕ ਗਾਈ ਹੈ, ਇਹ ਕਿੰਨੇ ਚਿਰ ਦੀ ਸੂਈ ਹੈ?
ਹਾਂ ਜੀ। ਇਹ ਰਾਤ ਸੂਈ ਹੈ ਜੀ।
ਰਾਤ। ਬੱਚਾ ਕੀ ਦਿੱਤਾ ਇਹਨੇ?
ਹਾਂਜੀ, ਬੱਚਾ ਇਹਨੇ ਬੱਸੀ ਦਿੱਤੀ ਹੈ ਜੀ।
ਬੱਚੀ।
ਹਾਂ ਜੀ।
ਤੇ ਸੂਏ ਕਿਵੇਂ ਚ ਹੈ?
ਸੂਆ ਇਹ ਵੀ ਪਹਿਲਣਾ ਹੈ ਜੀ।
ਪਹਿਲੇ ਨਾ।
ਹਾਂ ਜੀ।
ਤੇ ਦੁੱਧ ਕਿੰਨਾ?
ਦੁੱਧ ਇਹ ਥੱਲੇ ਮੰਨ ਲਾ ਵੀ ਬੋਲੋਂ ਸਾਫ਼ ਕਰੀ ਵੀ ਇਹ ਜੀ। ਵੀ ਤੇ ਇਹ ਹੈਗਾ ਜੀ ਥੱਲੇ ਹੁਣ 12 ਕਿਲੋ।
12 ਲੀਟਰ ਹੈਗਾ,
ਹਾਂ, 17 ਕਿਲੋ ਦੇ ਦੂਗੀ ਪਰ ਰਾਮ ਦਰੀਆਂ।
17 ਕਰੂਗੀ ਆਰਾਮ ਨਾਲ, ਠੀਕ ਹੈ। ਮੋਬਾਈਲ ਨੰਬਰ ਬਾਈ ਨੇ ਬੋਲਤਾ, ਸੰਪਰਕ ਕਰ।